ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵਹਿੜਾਂ ਆ ਗਈਆਂ ਵੀਰੇ, ਟੌਪ ਕਲਾਸ ਆ। ਇੱਕ ਤਾਜੀ ਸੂਈ ਆ, ਇੱਕ ਵੈੜ ਤੋਕੜਾ, ਚੰਗੀ ਵੱਡੇ ਪੱਲੇ ਦੀ ਫਾਰਮ ਦੀ ਆ ਵੀਰੇ। ਰੇਟ ਜਾਇਜ਼ ਆ, ਪੂਰੀ ਵੀਡੀਓ ਵੇਖਿਓ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਹੁਣ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਹਾਂ, ਠੀਕ ਠਾਕ ਵੀਰ ਜੀ।
ਠਾਕ ਵਧੀਆ ਜੀ।
ਵਧੀਆ ਵੀਰ ਜੀ, ਨਾਂ ਦੱਸੋ ਆਪਣਾ।
ਮੇਰਾ ਨਾਮ ਪ੍ਰਕਾਸ਼ ਸਿੰਘ ਜੀ, ਪਿੰਡ ਮੇਰਾ ਬੁੱਢਾ ਥੇ ਜੇ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਮੋਬਾਈਲ ਨੰਬਰ ਹੈਗਾ ਜੀ ਬਾਹਠ ਤਿੰਨ ਅਠਾਨਵੇਂ ਇਕਹੱਤਰ ਜ਼ੀਰੋ ਇਕਵੰਜਾ।
ਠੀਕ ਹੈ ਜੀ। ਤੇ ਆਪਣਾ ਵਧੀਆ ਰਿਹਾ ਵੀਰ ਜੀ ਪਿਛਲੀ ਵੀਡੀਓ ਦਾ ਐਕਸਪੋਂਸ?
ਹਾਂਜੀ ਵੀਰ ਜੀ। ਪਿਛਲੀ ਵੀਰ ਜੀ ਜਦੋਂ ਸੌੜ ਦੇ ਵਗੀਆਂ ਜੇ ਦੋਨੇ ਗਾਈਆਂ।
ਅੱਛਾ ਜੀ,
ਹਾਂਜੀ, ਉਹਨਾਂ ਦਾ ਦੁੱਧ ਵੀ ਚੰਗਾ ਸੀ ਤੇ ਗਾਈਆਂ ਵੀ ਸੈੱਟ ਦੀਆਂ ਸੀ ਲੈ ਜਾਂਦੀਆਂ, ਤੁਹਾਨੂੰ ਪਤਾ ਹੀ।
ਹਾਂਜੀ, ਬਿਲਕੁਲ ਜੀ, ਜਿਹਨੇ ਫਾਰਮ ਦੀਆਂ ਗਾਵਾਂ ਹੈ।
ਜਿਹੜੇ ਵੀਰਾਂ ਨੇ ਵੇਖੀ ਨਾ ਵੀਡੀਓ, ਉਹ ਸੌੜ ਤੇ ਲੈ ਗਿਆ ਵੀਰੇ, ਪਹਿਲੇ ਦੂਜੇ ਫੋਨ 'ਚ ਹੀ ਲੈ ਗਿਆ ਤੇ ਬਾਰਾਂ ਕਿਲੋ ਦੀ ਰਿਕਾਰਡ ਜੇ।
ਹਾਂਜੀ, ਅੱਛਾ ਅੱਛਾ ਜੀ। ਤੁਸੀਂ ਪਸ਼ੂ ਤੁਸੀਂ ਸਾਫ ਸੁਥਰਾ ਲੈ ਕੇ ਆਉਂਦੇ ਹਨਾ ਜੀ, ਲੰਮੇ ਸਮੇਂ ਤੋਂ ਕੰਮ ਕਰਦੇ ਹੋ ਹਨਾ ਜੀ।
ਹਾਂਜੀ ਹਾਂਜੀ, ਵਧੀਆ ਜੀ। ਡੰਗਰ ਹੁਣ ਵੀ ਲਿਆਂਦਾ ਆ ਵੀ ਸੈੱਟ ਚੋਂ ਆਈ ਜੇ ਵੀਰ ਜੀ, ਹੁਣ ਇੱਕ ਫਾਰਮ ਦੀ ਇੱਕ ਆਈ ਹੈ ਗਾਂ।
ਇਹ ਹੁਣ ਵੀ ਫਾਰਮ ਦੀ ਇੱਕ ਆਈ ਹੈ ਵੈੜ। ਠੀਕ ਹੈ ਵੀਰ ਜੀ, ਤੇ ਕਰੀਏ ਸ਼ੁਰੂ ਵੀਰ ਜੀ ਇੱਥੋਂ ਵੈੜ ਤੋਂ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਹਾਂਜੀ, ਇਹਦੇ ਬਾਰੇ ਦੱਸਿਓ ਵੀਰ ਜੀ।
ਵੀਰ ਜੀ, ਇਹਦੇ ਥੱਲੇ ਇਸ ਟਾਈਮ ਮੌਕੇ ਤੇ ਬਾਰਾਂ ਕਿਲੋ ਦੁੱਧ ਜੇ, ਪੰਜਾਂ ਦਿਨਾਂ ਦੀ ਸੂਈ, ਮਗਰ ਵੱਛੀ ਜੇ, ਨਾੜੂ ਤੇ ਜੇ ਬੱਚਾ।
ਹਾਂਜੀ, ਅੱਛਾ ਜੀ, ਉਹ ਉਹ ਅੱਛੀ ਆ ਗਈ ਜੀ, ਇਹ ਵੱਛੀ ਮਗਰ ਉਹ ਆ ਗਈ।
ਹਾਂਜੀ, ਉਹ ਉਹ ਵੱਛੀ ਜੇ ਮਗਰ।
ਠੀਕ ਹੈ ਜੀ,
ਹਾਂਜੀ, ਤੇ ਠੰਡੀ ਸੀਲ ਦਾ ਕੋਈ ਰੱਸੀ ਪਾਉਣੀ ਪਾਵੇ, ਨਹੀਂ ਪਾਉਣੀ ਨਾ ਪਾਵੇ, ਬਿਨਾਂ ਰੱਸੀ ਤੋਂ ਬਿਨਾਂ ਪਹਾੜੇ ਤੇ ਚਲੋ ਪਾਉਣਾ ਹੀ ਨਹੀਂ ਆਪਾਂ, ਸੱਚੇ ਆ।
ਬਿਲਕੁਲ ਬਿਲਕੁਲ ਜੀ।
ਹਾਂਜੀ, ਆਹ ਦੇਖ ਲਓ ਹੱਥ ਲਾ ਕੇ ਵੀ ਇਹਦਾ ਠੰਡੀ ਸੀਲ ਦੇ।
ਤੇ ਆਪਣਾ ਹੁਣ ਬਿਲਕੁਲ ਠੰਡੀ ਸੀਲ। ਤੇ ਕਿੰਨਾ ਦੁੱਧ ਵੀਰ ਜੀ ਇਹਦੇ ਥੱਲੇ ਹੁਣ?
ਠੰਡੀ ਸੀਲ ਜੋ। ਦੁੱਧ ਬਾਰਾਂ ਲੀਟਰ ਜੇ ਜਿਹੜਾ ਮੌਕੇ ਤੇ ਚਵਾਉਣਾ ਵੀਰ ਜੀ, ਜਿਹੜਾ ਲੀਟਰ ਵੱਜਣਾ ਜੇ, ਤੇ ਕੱਢੂਗੀ ਅਠਾਰਾਂ ਔਰ ਪੰਦਰਾਂ ਦੇ ਵਿੱਚ ਰਹੇਗੀ।
ਆ ਠੀਕ ਹੈ ਜੀ, ਬਿਲਕੁਲ
ਆਪਾਂ ਐਵੇਂ ਆਖੀਏ ਵੀਹ ਬਾਈ ਵਾਲੀ ਨਹੀਂ ਜੇ ਹੈਗੀ।
ਠੀਕ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਠੀਕ।
ਤੇ ਖੋਲੋ ਵੀਰ ਜੀ। ਵੇਖੋ ਵੀਰ ਜੀ, ਸ਼ਾਹੀ ਪੰਨ ਆ ਗਈ ਆ ਵੈੜ, ਠੰਡੀ ਸੀਲ ਆ,
ਇੱਧਰ।
ਥਣ ਥੁਣ ਵਧੀਆ ਲੱਗਿਆ ਵੀਰੇ। ਮਗਰ ਵੀ ਇਹਦੇ ਵੱਛੀ ਆ ਗਈ ਆ ਜੀ। ਬਾਕੀ ਵੀਰੇ ਚੈੱਕ ਕਰ ਲਓ ਵਾਨਾ, ਨਾੜਾ ਨੂਣਾ ਚੈੱਕ ਕਰੋ ਵਾਨੇ ਦੀਆਂ, ਕਿਆ ਬਾਤਾਂ ਜੀ। ਚੰਗੀ ਵੈੜ ਆ ਜੀ, ਘਰ ਚੋਣ ਲਈ ਵਧੀਆ ਵੀਰੇ ਹਨਾ ਜੀ।
ਹਾਂਜੀ, ਘਰ ਚੋਣ ਵਾਸਤੇ ਵਧੀਆ ਜੀ, ਸਾਰੇ ਬੰਨੇ
ਕਰੋਸ ਪੰਨ ਆ ਗਈ ਆ, ਸ਼ਾਹੀ ਹਾਲ ਚ ਆ ਗਈ ਆ ਵੀਰਿਓ, ਠੰਡੀ ਸੀਲ ਫਿਰ ਆ ਗਈ ਆ।
ਠੰਡੀ ਗਾ।
ਬਹੁਤ ਘੱਟ ਵੇਖਣ ਨੂੰ ਮਿਲਦੀਆਂ ਠੰਡੀ ਸੀਲ ਵੈੜਾਂ, ਸ਼ਾਹੀ ਹਾਲ ਪੰਜ ਹੁਣ, ਮਗਰ ਵੀ ਵੱਛੀ ਆ ਗਈ ਆ ਜੀ।
ਹਾਂ ਵੀਰ ਜੀ, ਆਹ ਜਵਾਬ ਜੇ, ਮਗਰੀ ਵੱਛੀ ਜੇ, ਨਾੜੂ ਤੇ ਚ ਬੱਚਾ।
ਬਿਲਕੁਲ ਜੀ, ਨਾੜੂ ਦੋ ਵੈੜਾਂ ਹੋ ਗਈਆਂ ਹਨਾ ਜੀ।
ਹਾਂਜੀ, ਦੋ ਆਣਾ।
ਬਿਲਕੁਲ ਬਿਲਕੁਲ, ਜਾਣਦੇ ਵੀਰ ਜੀ, ਜਾਣਦੇ। ਵੇਖੋ ਵੀਰੋ, ਚੰਗੀ ਵੈੜ ਆ, ਇਹਦੀ ਫੈਂਟ ਫੂਡ ਵੀ ਚੰਗੀ ਆਊਗੀ, ਕਿਹੜਾ ਵੀਰ ਲੈ ਜਾਊਗਾ। ਇਹ ਮੱਝਾਂ ਬਰਾਬਰ ਹੁੰਦੀ ਹਨਾ ਵੀਰ ਜੀ।
ਹਾਂਜੀ ਵੀਰ ਜੀ, ਫੈਟ ਤੇ ਹੋਣੀ ਹੁਣ ਅਜੇ ਤੇ ਬੋਲੇ ਤੇ ਹੀ ਆ।
ਨਾ ਇਹ ਬੋਲਾ ਆ ਗਿਆ ਹਨਾ ਜੀ।
ਹਾਂਜੀ ਜੀ,
ਠੀਕ ਹੈ ਜੀ। ਵੇਖੋ ਵੀਰੇ, ਥਣ ਚੈੱਕ ਕਰ ਲਓ, ਚਵਾਈ ਵਾਲੇ ਲੱਗੇ ਆ, ਇੱਕ ਨੰਬਰ। ਚਵਾਈ ਚੂਈ ਕਿਦਾਂ ਵੀਰ ਜੀ?
ਬਹੁਤ ਵਧੀਆ ਵੀਰ ਜੀ, ਕੋਈ ਨਹੀਂ ਹੈਗਾ
ਕੋਈ ਭੂਰ ਛੱਟਾ ਨਹੀਂ। ਠੀਕ ਹੈ ਜੀ, ਠੀਕ ਹੈ ਵੀਰ ਜੀ। ਵੇਖ ਲਓ ਵੀਰੇ, ਚੰਗੀ ਵੈੜ ਆ, ਲੰਮੀ ਬੇਲ ਦੀ ਆ, ਵੱਡੇ ਪੱਲੇ 'ਚ ਆ ਗਈ ਆ। ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਵੀਰ ਜੀ। ਮੁੱਲ ਤੇ ਪੰਜਾਹ ਹਜ਼ਾਰ ਰੁਪਈਆ ਜੇ।
ਹਾਂਜੀ, ਤੇ ਕਰ ਦਿਓ ਵੀਰ ਜੀ, ਤੁਸੀਂ ਕਰ ਦਿਓ ਮਾਨ ਤਾਂ
ਹਾਂਜੀ, ਬਾਕੀ ਤੁਸੀਂ ਕਰ ਦਿਓ ਮਾਨਤਾਨ ਜਿੰਨਾ ਵੀ ਆ,
ਪੰਤਾਲੀ ਦੇ ਦਾਂਗੇ।
ਪੰਤਾਲੀ ਦੀ।
ਹਾਂਜੀ,
ਠੀਕ ਹੈ, ਜਾਇਜ਼ ਆ ਮੁੱਲ ਵੀਰ ਜੀ। ਚਲੋ ਵੀਰਾਂ ਨੂੰ ਨਾ ਕਿਰਾਏ ਪੈਂਦੇ ਆ ਚਾਰ ਪੰਜ ਪੰਜ ਹਜ਼ਾਰ ਰੁਪਇਆ, ਤੇ ਰੇਟ ਤੁਹਾਡਾ ਜਾਇਜ਼ ਆ।
ਜਾਇਜ਼ ਜੇ ਮੁੱਲ ਵੀਰ ਜੀ।
ਇੱਕ ਹੀ ਗੱਲ ਕਰਦੀ ਵਿੱਚ ਛੋਟ ਛੱਪਾ ਵੀਰ ਜੀ।
ਹਾਂਜੀ, ਸੌ ਰੁਪਇਆ ਛੋਟ ਹੀ ਹੋਣਾ ਜੀ ਵੀਰ ਜੀ,
ਕਰ ਦੋ ਕਰ ਦੋ।
ਅੱਛਾ ਠੀਕ ਹੈ ਜੀ, ਬਿਲਕੁਲ
ਜਿੱਦਾਂ ਅੱਗੇ ਕੀਤਾ ਸੀ ਉਦਾਂ ਹੀ ਕਰ ਦੋ। ਪਰ ਕਿਉਂ ਅੱਗੇ ਵੀ ਪਹਿਲੇ ਛੋਟ ਤੇ ਗਈਆਂ ਸੀ ਤੇ ਹੁਣ ਵੀ ਇਦਾਂ ਹੀ। ਚਲੋ ਆਪਾਂ ਕਹੇ ਆ ਤੇ ਠੰਡੀਆਂ ਗਈਆਂ, ਬਾਰਾਂ ਲੀਟਰ ਚਵਾਉਣਾ ਜੇ ਦੁੱਧ ਬੋਲਾ ਜੇ ਹੁਣ।
ਬਿਲਕੁਲ, ਪੂਰੇ ਚਾਲੀ ਦੀ, ਚਾਲੀ ਪੂਰੇ ਦੀ
ਚਲੋ ਚੱਲੋ,
ਠੀਕ ਹੈ ਵੀਰ ਜੀ, ਸੌ ਰੁਪਇਆ ਛੋਟ ਜੇ।
ਹਨਾ ਜੀ, ਜਾਣ ਦਿਓ ਹਨਾ ਜੀ।
ਠੀਕ ਹੈ।
ਠੀਕ ਜੀ।
ਠੀਕ ਹੈ ਜੀ। ਵੇਖ ਲਓ ਵੀਰੇ, ਰੇਟ ਜਾਇਜ਼ ਆ ਭਾਜੀ ਉਹਨਾਂ ਦਾ, ਚਾਲੀ ਹਜ਼ਾਰ ਦੀ ਵੈਟ ਦੇ ਦੇਣਗੇ। ਲੇਵਾ ਚੈੱਕ ਕਰ ਲਓ ਵੀਰ ਜੀ, ਚੰਗੀਆਂ ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ ਵੈੜ ਦੀਆਂ। ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਆ ਗਈ, ਉਹਦੇ ਬਾਰੇ ਦੱਸਿਓ।
ਹਾਂਜੀ ਵੀਰ ਜੀ, ਇਹਦੇ ਥੱਲੇ ਅੱਠ ਕਿਲੋ ਦੁੱਧ ਜੇ ਹੁਣ ਮੌਕੇ ਦਾ ਜਿਹੜਾ ਚਵਾਉਣਾ ਜੇ।
ਕਿਹੜਾ ਚਵਾ ਦੇਣਾ ਕਿਸੇ ਨੇ?
ਹਾਂ, ਜਿਹੜਾ ਚਵਾ ਦੇਣਾ।
ਬਿਲਕੁਲ ਠੀਕ ਹੈ।
ਤੇ ਪਹਿਲਾਂ ਅੱਗੇ ਫਿਰ ਗਈ ਜੋ ਇੱਕ ਵਾਰ, ਉਹ ਘਰ ਵਾਲੇ ਦੱਸਦੇ, ਤੇ ਹੁਣ ਮਹੀਨਾ ਕੁ ਹੋ ਗਿਆ ਜੇ ਫੇਰ ਅੱਗੇ ਬਣੀ ਨੂੰ।
ਅੱਛਾ, ਉਹਨਾਂ ਗਾਂ ਯਾਨੀ ਕਿ ਫਿਰ ਹੁਣ ਟੀਕਾ ਲਵਾਇਆ ਹਨਾ ਜੀ?
ਹਾਂ, ਤੇ ਆਪਾਂ ਸ਼ੈੱਡ 'ਚ ਜਿੱਥੋਂ ਲਿਆਂਦੀ ਹੈ ਨਾ, ਉਹ ਦੱਸਦੇ ਸੀ ਵੀਰ ਹੁਣੀ, ਕਹਿੰਦੇ ਪਹਿਲਾਂ ਫਿਰ ਗਈ ਸੀ ਇੱਕ ਨਾ ਤੇ ਫੇਰ ਟੀਕਾ ਗਾਂਹ ਭਰਿਆ ਜੇ, ਗਾਂਹ ਅੱਗੇ ਕਿਸਮਤ ਕਿਸੇ ਦੀ।
ਹਾਂਜੀ ਹਾਂਜੀ, ਨਹੀਂ ਬਿਲਕੁਲ ਵੇਖ ਲਓ ਵੀਰਿਓ, ਬਿਲਕੁਲ। ਅੱਛਾ ਜੀ, ਠੀਕ ਹੈ। ਵੇਖ ਲਓ ਵੀਰੋ, ਵੀਰੂ ਨਾਲ ਬਿਲਕੁਲ ਸੱਚਾਈ ਦੱਸੀ ਆ ਵੀ ਪਹਿਲਾਂ ਨਹੀਂ ਸੀਗੀ, ਹੁਣ ਫਿਰ
ਠੰਡੀ ਸੀਲ ਜੋ ਜੀ।
ਬਿਨਾਂ ਰੱਸੀ ਤੋਂ ਜੇ। ਆਹ ਦੇਖ,
ਦੋਹਰੇ ਉਹਨਾਂ ਟੀਕਾ ਭਰਾਇਆ ਤੇ ਠੰਡੀ ਸੀਲ ਆ ਗਈ ਆ। ਬਾਕੀ ਵੀਰੋ ਚੈੱਕ ਕਰੋ।
ਮੱਝਾਂ ਵਾਲਾ ਥਣ ਲੱਗਾ ਜਿਹਨੂੰ।
ਬਿਲਕੁਲ ਬਿਲਕੁਲ, ਨਾੜਾ ਨੂੜਾ ਵੀਰੋ ਵੇਖ ਲਿਓ, ਵੱਡੇ ਪੱਲੇ ਜਾਂ ਫੁੱਲ ਕੱਦ ਵਜਨ। ਖੋਲੋ ਵੀਰ ਜੀ। ਹੁਣ ਕਿੰਨਾ ਟਾਈਮ ਹੋ ਗਿਆ ਗਾਂ ਫੇਰ ਟੀਕੇ ਲੱਗਣ ਵੀਰ ਜੀ?
ਹਾਂਜੀ, ਮਹੀਨਾ ਕੁ ਹੋ ਗਿਆ, ਮਹੀਨੇ ਤੋਂ ਬਾਹਰ ਹੀ ਗਿਆ ਜੀ।
ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਤੋਕੜ ਮੰਨ ਕੇ ਰੇਟ ਕਰਿਓ ਹਨਾ ਜੀ, ਜਾਇਜ਼ ਹੀ ਦੇ ਦਿਓ।
ਹਾਂਜੀ ਹਾਂਜੀ, ਤੋਕੜ ਕਰਕੇ ਤੋਕੜ ਕਰਕੇ।
ਬਿਲਕੁਲ ਬਿਲਕੁਲ, ਅੱਗੋਂ ਕਿਸੇ ਦੀ ਸੇਵਾ ਵੀਰ ਦੀ ਕੋਈ ਸਾਂਭੂ ਹਨਾ ਜੀ
ਫਾਰਮ ਦੀ ਵੈੜ ਆ।
ਫਾਰਮ ਦੀ। ਠੀਕ ਹੈ ਜੀ। ਨਹੀਂ ਵੇਖ ਲਓ, ਵੀਰ ਨੇ ਸੱਚਾਈ ਦੱਸੀ ਆ ਵੀ ਪਹਿਲਾਂ ਇੱਕ ਵਾਰ ਉਹਨਾਂ ਕੋਲੇ ਨਹੀਂ ਬਣੇ ਹਨਾ ਜੀ,
ਹਾਂਜੀ, ਉਹਨੂੰ
ਬਣੀ ਨਾ।
ਫਿਰ ਕੀ ਆ, ਫਿਰ ਦੋਹਰੇ ਟੀਕਾ ਲਵਾਇਆ ਵਾ, ਇਹ ਸੱਚਾਈ ਆ। ਵੇਖ ਲਓ ਵੀਰੋ, ਵੱਡੇ ਪੱਲੇ 'ਚ ਆ, ਕਿਆ ਬਾਤ ਆ, ਲੰਮੀ ਬੇਲ ਆ ਗਈ ਵੀਰੇ। ਇਹਨੇ ਵੀਰੇ ਸੱਜਰ ਨੇ ਦੱਸਿਆ ਕੋਈ ਉਹਨਾਂ ਕਿੰਨਾ ਕੁ ਰਿਕਾਰਡ ਰਿਹਾ ਹੋਊ ਇਹਦਾ?
ਸੱਜੇ ਦਾ ਬਾਈ ਪਲੱਸ ਹੀ ਆ ਜੀ।
ਬਾਈ ਪਲੱਸ, ਠੀਕ ਹੈ ਜੀ।
ਹਾਂਜੀ ਹਾਂਜੀ,
ਵੇਖ ਲਓ ਵੀਰੋ, ਰੰਗ ਬਾਜ ਆ, ਵੱਡੇ ਪੱਲੇ 'ਚ ਵੈੜ ਆ ਜੀ,
ਹਾਂ ਉਹ ਰੱਸੀ।
ਫੁੱਲ ਕੱਦ ਵਜਨ, ਫੇਸ ਕੁਆਲਿਟੀ ਚੈੱਕ ਕਰ ਲਓ। ਕਿਆ ਬਾਤਾਂ ਜੀ, ਪੂਰੀ ਹੈ ਵੀ ਠੰਡੀ ਸੀਲ ਹੋਣੀ ਹੈ ਜੀ।
ਹਾਂਜੀ ਹਾਂਜੀ, ਰੱਸੀ ਤੋਂ ਬਿਨਾਂ ਜੀ ਕੋਈ ਪਹਾੜਾ ਨਹੀਂ ਕੋਈ।
ਵੇਖ ਲਓ ਵੀਰੋ, ਠੰਡੀ ਸੀਲ ਪੂਰੀ ਆ ਗਈ ਆ, ਥਣ ਚੈੱਕ ਕਰ ਲਓ। ਕਿਆ ਬਾਤਾਂ ਜੀ, ਠੀਕ ਹੈ ਜੀ। ਬਾਕੀ ਵੀਰ ਜੀ ਚਲੋ ਗਾਂ ਪਸ਼ੂ ਬਣ ਜੇ ਕਿਸੇ ਹਨਾ ਜੀ, ਇਹ ਚੰਗੇ ਮੁੱਲ ਤੇ ਵਿਕਦਾ, ਚੰਗੀ ਕੀਮਤ ਤੇ, ਘਰ ਰੱਖਣ ਵਾਸਤੇ ਬਹੁਤ ਸ਼ਾਨਦਾਰ ਗਾਂ ਵਾ।
ਹਾਂਜੀ ਹਾਂਜੀ
ਵੱਡੇ ਪੱਲੇ 'ਚ ਵੀਰਿਓ ਆ ਗਈ ਆ। ਲੈ ਜਾਓ ਵੀਰ ਜੀ, ਲੈ ਜਾਓ। ਬੰਦ ਪੀ ਲੈਣ ਦੋ, ਪੀ ਲੈਣ ਦੋ, ਪੀਣ ਦੋ।
ਹਾਂਜੀ
ਠੀਕ ਹੈ ਜੀ। ਵੇਖੋ ਵੀਰਿਓ, ਵੱਡੇ ਪੱਲੇ 'ਚ ਆ। ਬਾਕੀ ਰੇਟ ਵੀਰ ਨੂੰ ਪੁੱਛਦੇ ਆ, ਰੇਟ ਵੀ ਵੀਰ ਜਾਇਜ਼ ਹੀ ਕਰੂਗਾ ਜੀ। ਚੰਗਾ ਥਣ ਲੱਗਿਆ ਵੀਰਿਓ, ਗਿੜ ਗਿੜ ਤੇ ਥਣ ਲੱਗਿਆ ਜੀ।
ਵੀਰ ਜੀ, ਅੱਠ ਕਿਲੋ ਦੁੱਧ ਜਿਹੜਾ ਮੌਕੇ ਤੇ ਚਵਾਉਣਾ ਜੇ ਉਹ ਜੇ।
ਅੱਛਾ, ਅੱਠ ਕਿਲੋ ਦੁੱਧ ਮੌਕੇ ਤੇ ਮੌਜੂਦਾ ਜਿਹੜਾ ਹਨਾ ਜੀ।
ਹਾਂਜੀ, ਮੌਜੂਦਾ, ਤੇ ਇੱਕ ਮਹੀਨਾ ਬਣੀ ਨੂੰ ਹੋ ਗਿਆ ਤੇ ਜਿਹੜਾ ਜਿੱਦਾਂ ਵੀ ਹੁਣ ਬਾਕੀ ਕਾਪਾ ਖਾਲੀ ਕਰਕੇ ਦੇਣੀ ਜੇ, ਅੱਗੇ ਅੱਗੇ ਕਿਸਮਤ ਕਿਸੇ ਦੀ।
ਠੀਕ ਹੈ ਜੀ,
ਮੁੱਲ ਇਹਦਾ ਕਰਦੇ ਜੇ ਅਠਾਈ ਹਜ਼ਾਰ ਰੁਪਈਆ ਵੀਰ ਜੀ।
ਅਠਾਈ ਹਜ਼ਾਰ ਜੀ।
ਹਾਂਜੀ, ਬਾਕੀ ਤੁਸੀਂ ਕਰ ਦਿਓ ਮਾਨਤਾਨ ਜਿੰਨਾ ਵੀ
ਠੀਕ ਹੈ ਜੀ। ਕਿੰਨੇ ਦੀ ਦੇ ਦੇਣੀ ਵੀਰ ਜੀ ਇਹ? ਵੀਰ ਜੀ ਕਰ ਦਿਓ ਮਾਨਤਾ ਪੰਜੀ ਦੀ।
ਪੰਜੀ ਦੇ ਦਈਏ। ਹਾਂਜੀ,
ਇੱਕ ਹੀ ਗੱਲ ਕਰਦੀ ਹੈ ਵੀਰ ਜੀ ਇਹਦੀ ਵਿੱਚ ਹਨਾ ਛੋੜ ਛੱਪਾ,
ਕਰ ਦੋ ਕਰ ਦੋ।
ਕਰ ਦਿਓ ਵੀਰ ਜੀ ਫਿਰ।
ਪੂਰੇ ਵੀਹ ਦੀ ਜਾਣ ਦੋ, ਜਾਣ ਦੋ ਹਨਾ ਜੀ।
ਠੀਕ ਵੀਰ ਜੀ, ਸੌ ਰੁਪਇਆ ਛੋਟ ਹੋਣੀ ਜੀ।
ਠੀਕ ਹੈ ਜੀ। ਬਾਕੀ ਵੀਰੇ ਨਹੀਂ ਬਿਲਕੁਲ, ਬਾਕੀ ਵੀਰ ਜੀ ਜੇ ਕੋਈ ਵੀਰ ਜੋੜਾ ਹੀ ਪਾ ਲੂਗਾ ਫਿਰ ਮਾਨਦਾਨ ਕਰ ਦਿਓ।
ਹਾਂਜੀ, ਗਾਂਹ ਤੋਂ ਫਿਰ ਬਾਪਾਂ ਕਸਾਈ ਨਹੀਂ ਜੇ ਕਰਨੀ ਮੁੜ ਕੇ, ਇੰਨੇ ਦੇ ਦਿਓ ਇੰਨੇ ਦੇ ਦਿਓ, ਜਿਹੜਾ ਦੁੱਧ ਅੱਠ ਕਿਲੋ ਚਵਾਉਣਾ ਜੀ। ਮਾਨਤਾਨ ਫਿਰ ਪੰਜ ਸੌ ਹੋਰ ਸਾ ਕਰ ਦਾਂਗੇ ਜੋੜੇ ਨੂੰ।
ਜੋੜਾ ਸੱਠ ਦਾ ਦੇ ਦਾਂਗੇ ਜੀ, ਜੋੜਾ ਸੱਠ ਦਾ।
ਆ ਠੀਕ ਹੈ। ਅੱਛਾ ਜੀ, ਸੱਠ ਦਾ ਹੁੰਦਿਆ ਵਾ, ਹੋਰ ਮਾਨ ਕਰ ਦਿਓ।
ਚਲੋ ਕਰ ਦਾਂਗੇ, ਹਜ਼ਾਰ ਰੁਪਇਆ ਮਾਨ ਕਰ ਦਾਂਗੇ ਹੋਰ।
ਹਨਾ ਜੀ? ਸੱਠ ਤਾਂ ਹੋ ਗਿਆ, ਵੀਹ ਹੋ ਗਿਆ, ਚਾਲੀ ਹੋ ਗਿਆ, ਸੱਠ ਤੇ ਯਾਰ ਹੋਰ ਛੱਡ ਦਿਓ ਜੇ ਕੋਈ ਵੀਰ ਜੋੜਾ ਪਾ ਲੂ ਤੇ।
ਹਾਂਜੀ, ਹਜ਼ਾਰ ਰੁਪਇਆ ਛੋਟ ਕਰ ਦਾਂਗੇ ਫਿਰ। ਆ ਦੂਰੋਂ ਕੋਈ ਵੀਰ ਫੋਨ ਕਰ।
ਕੋਈ ਨਾ ਵੀਰ ਜੀ, ਦੂਰੋਂ ਕੋਈ ਵੀਰ ਫੋਨ ਕਰੂ ਨਾ, ਕਰਿਓ ਮਾਨਦਾਨ ਖੁੱਲੇ, ਕੋਈ ਗੱਲ ਨਹੀਂ।
ਦੇਖੋ ਵੈੜ ਵਾਲ ਦਾ ਦੇਖੋ ਕਿੱਡਾ ਸਿੱਧੀ ਹੱਡ।
ਨਹੀਂ ਬਿਲਕੁਲ ਬਿਲਕੁਲ ਨਹੀਂ, ਰੇਟ ਤੁਹਾਡਾ ਜਾਇਜ਼ ਆ, ਰੇਟ ਵੱਖੋ ਨਹੀਂ ਆ, ਰੇਟ ਜਾਇਜ਼ ਆ ਤੁਹਾਡਾ, ਬਿਲਕੁਲ ਨੋਰਮਲ ਰੇਟ ਆ। ਚਲੋ ਕੋਈ ਵੀਰ ਨੂੰ ਚਾਰ ਪੰਜ ਹਜ਼ਾਰ ਕਿਰਾਇਆ ਵੀ ਪਊਗਾ ਤੇ ਉਹਨੂੰ ਕਿਰਾਇਆ ਦੁਖੂਗਾ ਨਹੀਂ, ਹਨਾ ਜੀ?
ਹਾਂਜੀ, ਹਜ਼ਾਰ ਰੁਪਇਆ ਛੱਡ ਦਾਂਗੇ ਤਾਂ ਹਨਾ।
ਠੀਕ ਹੈ, ਜਾਇਜ਼ ਰੇਟ ਆ ਵੀਰੇ, ਜਾਇਜ਼ ਆ।
ਜਾਏ ਆ ਜੋੜਾ ਖੜੇਗਾ ਤਾਂ ਹਜ਼ਾਰ ਰੁਪਇਆ ਛੋਟ ਕਰ।
ਬਿਲਕੁਲ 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 ਜੀ। ਅੱਗੇ ਤੁਸੀਂ ਕਹਿੰਦੇ ਤੋਕੜਾਂ ਗੱਭਣਾਂ ਵੀ ਆਈਆਂ ਸੀ ਆਪਣੇ ਕੋਲੇ ਤੇ।
ਹਾਂਜੀ, ਉਹ ਵੀਰ ਜੀ ਪਹਿਲਾਂ ਤੋਕੜ ਗੱਭਣ ਆਈ ਸੀ ਛੇ ਮਹੀਨੇ ਤੇ ਗੱਭਣ, ਦਸ ਕਿਲੋ ਦੁੱਧ। ਜਿਹੜੇ ਵੀਰ ਨੇ ਅੱਗੇ ਖੜੀਆਂ ਨਾ ਜੋੜਾ ਹੀ ਉਹਨੇ ਮੰਗਾਈ ਇੱਕ ਬੂਰੀ ਮੱਝ ਕਹਿ ਰਹੇ ਤੇ ਆਪਣੇ ਕੋਲ ਤਾਂ ਮੱਝਾਂ ਲੈਂਦੇ ਨਹੀਂ ਆ।
ਹਾਂਜੀ, ਆ ਠੀਕ ਹੈ ਜੀ।
ਤੇ ਉਹਨੇ ਤੋਕੜ ਗੱਭਣ ਇੱਕ ਆਈ ਸੀ ਤੇ ਉਹਨੇ ਵੀਡੀਓ ਪਾਈ ਤੇ ਉਹ ਵੀਡੀਓ ਤੇ ਲੈ ਗਿਆ ਜੇ ਦਸ ਕਿਲੋ ਦੁੱਧ ਹੀ। ਉਹਨੇ ਕਿਹਾ ਵੀ ਘਰ ਜਾ ਕੇ ਜਾ ਕੇ ਦੱਸ ਦੀ, ਦੁੱਧ ਜਿੰਨਾ ਹੈਗਾ ਉਹਨਾਂ ਦੱਸਿਆ ਜੀ।
ਨਹੀਂ ਬਿਲਕੁਲ ਬਿਲਕੁਲ ਬਿਲਕੁਲ, ਸੱਚਾਈ ਦਾ ਕੰਮ ਆ ਭਾਈ ਤੁਹਾਡਾ, ਹਨਾ ਜੀ? ਲੰਮੇ ਟਾਈਮ ਤੋਂ ਕੰਮ ਕਰਦੇ ਤੁਸੀਂ ਤੇ ਜੋ ਕੁਝ ਹੁੰਦਾ ਉਹੀ ਦੱਸਦੇ ਜੋ।
ਜਿੰਨਾ ਵੀ ਦੱਸਾਂਗੇ ਦੁੱਧ ਓਨਾ ਹੀ ਕਹੇ, ਦੁੱਧ ਦਾ ਨਹੀਂ ਝੂਠ ਬੋਲਣਾ।
ਠੀਕ ਹੈ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ ਹੁਣ।
ਨਾਮ ਮੇਰਾ ਪ੍ਰਕਾਸ਼ ਸਿੰਘ ਜੇ, ਪਿੰਡ ਮੇਰਾ ਬੁੱਢਾ ਥੇ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ। ਹਾਂਜੀ।
ਮੋਬਾਈਲ ਨੰਬਰ ਹੈਗਾ ਜੀ ਬਾਹਠ ਤਿੰਨ ਅਠਾਨਵੇਂ ਇਕਹੱਤਰ ਜ਼ੀਰੋ ਇਕਵੰਜਾ।
ਹਾਂਜੀ, ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਰਿਓ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।